ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. Report Hira Singh ਦੀ। ਖਬਰ ਜਿਸ ਤਰ੍ਹਾਂ ਚਾਈਨਾ ਦੀ ਡੋਰ ਵੱਖ-ਵੱਖ ਇਲਾਕਿਆਂ ਦੇ ਵਿੱਚ ਵਿਕ ਰਹੀ ਹੈ ਅਤੇ ਆਏ ਦਿਨ ਐਕਸੀਡੈਂਟ ਹੋ ਰਹੇ ਲੋਕਾਂ ਦੀ ਜਾਨ ਖਤਰੇ ਵਿੱਚ ਪੈਂਦੀ ਹੈ ਅਤੇ ਪੰਛੀਆਂ ਨੂੰ ਵੀ ਹਾਨੀ ਪਹੁੰਚਦੀ। ਚਾਈਨਾ ਦੀ ਡੋਰ ਵੇਚਣ ਵਾਲੇ ਅਤੇ ਖਰੀਦਣ ਵਾਲੇ ਸਾਵਧਾਨ ਹੋ ਜਾਣ। ਪੰਜਾਬ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਡੋਰ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਡੀਐਸਪੀ ਵਿਪਨ ਕੁਮਾਰ ਫਤਿਹਗੜ੍ਹ ਚੂੜੀਆਂ ਨਾਲ।
ਸਤਿ ਸ਼੍ਰੀ ਅਕਾਲ ਜੀ ਆਪ ਸਭ ਨੂੰ, ਆਪ ਦਾ ਸਵਾਗਤ ਹੈ ਸਾਡੇ ਚੈਨਲ ਤੇ। ਸਾਡੇ ਨਾਲ ਬੈਠੇ ਹੋਏ ਨੇ ਜੀ ਇੱਕ ਪਰਸਨੈਲਿਟੀ, ਸਾਡੇ ਮਾਣਯੋਗ ਸਤਿਕਾਰਯੋਗ ਵਿਪਨ ਕੁਮਾਰ ਜੀ, ਡੀਐਸਪੀ ਫਤਿਹਗੜ੍ਹ ਚੂੜੀਆਂ। ਸਭ ਤੋਂ ਪਹਿਲਾਂ ਤਾਂ ਮਾਣਯੋਗ ਡਿਪਟੀ ਸਾਹਿਬ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਅੱਜ ਕੀਮਤੀ ਸਮਾਂ ਦਿੱਤਾ। ਤੇ ਸਰ, ਤੁਸੀਂ ਜਾਣਦੇ ਹੋ ਕਿ ਨਵਾਂ ਸਾਲ ਵੀ ਆ ਰਿਹਾ ਤੇ ਗਾਂਹ ਲੋਹੜੀ ਵੀ ਆ ਰਹੀ ਆ ਤੇ ਚਾਈਨਾ ਦੀ ਡੋਰ ਵੀ ਵਰਤੀ ਜਾਊਗੀ। ਇਸ ਸੰਬੰਧੀ ਸਾਡੇ ਦਰਸ਼ਕਾਂ ਨਾਲ ਕੁਝ ਆਪਣੇ ਵਿਚਾਰ ਸਾਂਝੇ ਕਰੋਗੇ?
ਮੈਂ ਆਪਣੇ ਵੱਲੋਂ, ਆਪਣਾ ਮਹਿਕਮਾ ਪੰਜਾਬ ਪੁਲਿਸ ਵੱਲੋਂ ਸਾਰੇ ਹੀ ਫਤਿਹਗੜ੍ਹ ਚੂੜੀਆਂ ਦੇ ਨਿਵਾਸੀ, ਪੰਜਾਬ ਦੇ ਨਿਵਾਸੀ ਅਤੇ ਭਾਰਤ ਦੇ ਨਿਵਾਸੀਆਂ ਨੂੰ ਆਉਣ ਵਾਲੇ ਨਵੇਂ ਸਾਲ 2025 ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਅਤੇ ਆਸ ਕਰਦਾ ਕਿ ਇਹ ਸਾਲ, ਇਹ ਜਿਹੜਾ ਦਿਨ ਹੈ, ਇਹ ਤੁਸੀਂ ਬਹੁਤ ਹੀ ਸ਼ਾਂਤੀਪੂਰਵਕ ਮਨਾਓਗੇ ਅਤੇ ਆਪਣੀਆਂ ਇਸ ਆਉਣ ਵਾਲੇ ਸਾਲ ਵਿੱਚ ਮੇਰੀ ਇਹ ਗੁੱਡ ਵਿਸ਼ਿਜ਼ ਨੇ ਤੁਹਾਨੂੰ ਕਿ ਤੁਸੀਂ ਹੋਰ ਜ਼ਿਆਦਾ ਮਿਹਨਤ ਕਰੋ, ਤਰੱਕੀ ਕਰੋ।
ਜੀ। ਤੇ ਸਰ, ਤੁਸੀਂ ਇੱਕ ਸਾਡੇ ਮਾਣਯੋਗ ਉੱਚ ਅਧਿਕਾਰੀ ਜੇ, ਹਾਂਜੀ, ਤੇ ਸਰ ਉਹਨਾਂ ਮਾਪਿਆਂ ਨੂੰ ਕੁਛ ਅਪੀਲ ਕਰਨੀ ਚਾਹੋਗੇ? ਦੇਖੋ ਜੀ, ਚਾਈਨਾ ਡੋਰ ਬੜੀ ਖਤਰਨਾਕ ਚੀਜ਼ ਆ, ਨਿਰਾ ਬਲੇਡ ਤੋਂ ਵੀ ਭੈੜੀ ਆ, ਗਲੇ ਵੱਢੇ ਜਾਂਦੇ ਆ, ਪੰਛੀਆਂ ਦਾ ਨੁਕਸਾਨ ਹੁੰਦਾ, ਤੇ ਇਸ ਸੰਬੰਧੀ ਦੋ ਸ਼ਬਦ ਕਹੋਗੇ?
ਹਾਂ, ਮੈਂ ਇਹ ਪਤੰਗਾਂ ਦਾ ਸੀਜ਼ਨ ਵੀ ਆ ਰਿਹਾ, ਲੋਹੜੀ ਦਾ ਤਿਉਹਾਰ ਵੀ ਆ ਰਿਹਾ, ਜਿਸ ਵਿੱਚ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਹੈ ਪਤੰਗਬਾਜ਼ੀ ਕਰਨ ਦਾ।
ਜੀ।
ਔਰ ਮੇਰੀ ਇਹ ਸਾਰਿਆਂ ਨੂੰ ਅਪੀਲ ਹੈ ਕਿ ਚਾਈਨਾ ਜਿਹੜੀ ਡੋਰ ਹੈਗੀ ਹੈ, ਬਹੁਤ ਹੀ ਖਤਰਨਾਕ ਹੈ, ਬਹੁਤ ਇਹਨਾਂ ਦੇ ਐਕਸੀਡੈਂਟ ਹੁੰਦੇ ਨੇ, ਲੋਕਾਂ ਦੇ ਜਿਹੜੇ ਆ ਉਹ ਐਕਸੀਡੈਂਟ ਦੇ ਨਾਲ ਗਲੇ ਔਰ ਨਸਾਂ ਕੱਟੀਆਂ ਜਾਂਦੀਆਂ ਨੇ, ਪੰਛੀ ਜਿਹੜੇ ਨੇ ਉਹ ਬਹੁਤ ਮਰਦੇ ਨੇ।
ਜੀ। ਜੀ।
ਅਤੇ ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕੀਤੀ ਜਾਵੇ ਤਾਂ ਕਿ ਜਿਹੜਾ ਸ਼ਾਂਤੀਪੂਰਵਕ ਲੋਹੜੀ ਦਾ ਤਿਉਹਾਰ ਵੀ ਜਿਹੜਾ ਮਨਾਇਆ ਜਾਵੇ।
ਜੀ। ਤੇ ਸਰ, ਜੇ ਵੈਸੇ ਜੇ ਆਪਾਂ ਤੁਸੀਂ ਅਕੋਰਡਿੰਗ ਲਾਅ ਚੱਲੀਏ ਤੇ ਸਰ ਇਹਦੇ ਵਿੱਚ ਕੋਈ ਪਨਿਸ਼ਮੈਂਟ ਜਾਂ ਸਜ਼ਾ ਕੀ ਹੈ ਇਹਦੇ ਬਾਰੇ?
ਦੇਖੋ, ਇਹ ਡੀਸੀ ਸਾਹਿਬ ਵੱਲੋਂ ਆਰਡਰ ਹੋਏ ਨੇ।
ਜੀ।
ਇਹ 188 ਸੈਕਸ਼ਨ ਦੇ ਤਹਿਤ ਇਹਨਾਂ ਦੇ ਉੱਤੇ ਜਿਹੜੇ FIR lodge ਹੋਊਗੀ ਔਰ ਜੋ ਇਹ ਜਿਹੜਾ ਚਾਈਨਾ ਦੀ ਡੋਰ ਵਰਤਣਗੇ, ਉਹਨਾਂ ਦੇ ਖਿਲਾਫ, ਜੋ ਵੇਚਣਗੇ ਉਹਨਾਂ ਦੇ ਖਿਲਾਫ ਵੀ ਔਰ ਜੋ ਇਹਨਾਂ ਨੂੰ ਪਤੰਗਬਾਜ਼ੀ ਕਰਨਗੇ ਉਹਨਾਂ ਦੇ ਖਿਲਾਫ ਵੀ ਜਿਹੜੇ ਸਖਤੀ ਨਾਲ ਪਰਚੇ ਦਰਜ ਕਰਕੇ ਕਾਰਵਾਈ ਕਰਾਂਗੇ।
ਜੀ। ਸਰ, ਮਾਂ ਪਿਓ ਨੂੰ ਕਵੀ ਪਰ ਮਾਂ ਪਿਓ ਨੂੰ ਵੀ ਹੁੰਦੀ ਹੈ ਕਿ ਜਿਹੜਾ ਬੱਚਾ ਉਡਾਉਣ ਡਿਆ ਉਹਨੂੰ ਵੀ ਹੁੰਦੀ ਹੈ?
ਮਾਂ ਪਿਓ ਨੂੰ ਮੇਰੀ ਅਪੀਲ ਹੈ, ਮੈਂ ਰਿਕੁਐਸਟ ਕਰਦਾ ਕਿ ਮਾਂ ਪਿਓ ਵੀ ਆਪਣੇ ਬੱਚਿਆਂ ਨੂੰ ਜਿਹੜੀ ਆ ਇਹ ਦੱਸਣ ਕਿ ਚਾਈਨਾ ਡੋਰ ਜਿਹੜੀ ਹੈ ਇਹਦੀ ਵਰਤੋਂ ਨਾ ਕੀਤੀ ਜਾਵੇ, ਤਾਂ ਕਿ ਜੇ ਬੱਚਿਆਂ ਨੂੰ ਪ੍ਰੋਬਲਮ ਆਏਗੀ, ਬੱਚਿਆਂ ਦੇ ਪਰਚੇ ਹੋਣਗੇ, ਉਹਨਾਂ ਦਾ ਫਿਊਚਰ ਖਰਾਬ ਹੋਊਗਾ, ਅੱਗੇ ਉਹਨਾਂ ਨੌਕਰੀਆਂ ਕਰਨੀਆਂ ਜਾਂ ਕਿਤੇ ਅਬਰੋਡ ਜਾਣਾ ਤਾਂ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ 'ਚ ਪ੍ਰੋਬਲਮ ਆਊਗੀ। ਇਸ ਲਈ ਪਰਚਿਆਂ ਪਰ ਇਸ ਲਈ ਇਹਨਾਂ ਇਹ ਖਿਆਲ ਰੱਖਣ ਮਾਂ ਪਿਓ, ਨਸੀਹਤ ਦੇਣ ਆਪਣੇ ਬੱਚਿਆਂ ਦਾ ਧਿਆਨ ਰੱਖਣ ਕਿ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰਨ।
ਠੀਕ ਹੈ ਜੀ।
ਫਿਰ ਵੀ ਜੇ ਜੋ ਵੀ ਸਾਡੇ ਕਾਬੂ ਆਏਗਾ, ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਂਗੇ।
ਮਤਲਬ ਇਹ ਡਿਊਟੀ ਸਾਹਿਬ, ਇਹ ਵਾਕਈ ਸਹੀ ਗੱਲ ਹੈ ਕਿ ਜਦੋਂ ਆਪਾਂ ਬਾਹਰ ਵਗੈਰਾ ਜਾਂਦੇ ਹਾਂ ਤੇ ਉਹਦੇ ਵਿੱਚ ਫਿਰ ਇਹ ਮਤਲਬ ਅੜਚਨ ਆਉਂਦੀ ਹੈ ਇਹ?
ਨਹੀਂ, ਦੇਖੋ, ਜਦੋਂ FIR lodge ਹੋ ਜਾਂਦੀ ਹੈ, ਇੱਕ ਲੰਬਾ ਪ੍ਰੋਸੈਸ ਹੁੰਦਾ ਵਾ। ਉਹਦੇ ਵਿੱਚ ਜਿੰਨੀ ਦੇਰ ਉਹ ਜਿਹੜਾ ਕੋਰਟ 'ਚ ਕੇਸ ਚੱਲਦਾ ਹੈਗਾ, ਉਹਦੀ ਨਿਪਟਾਰਾ ਨਹੀਂ ਹੁੰਦਾ ਤੇ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਆ, ਉਹ ਵੀ ਬਹੁਤ ਪ੍ਰੋਬਲਮ ਆਉਂਦੀ ਹੈ।
ਅੱਛਾ ਜੀ। ਟਰਾਇਲ ਚੱਲਦਾ। ਜੀ। ਅੱਛਾ ਜੀ ਸਰ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਜਿਹੜੀ ਜਾਣਕਾਰੀ ਦਿੱਤੀ ਆ। ਤੇ ਸਰ ਆਪਣਾ ਤੁਸੀਂ ਆਪਣੀ ਮਹਿਕਮੇ ਨੂੰ ਜਾਂ ਤੁਹਾਡੇ ਜਿਹੜੇ ਥਾਣਾ ਅੰਦਰ ਆਉਂਦੇ ਆ, ਇਹ ਹਦਾਇਤ ਕਰ ਚੁੱਕੇ ਆ ਸਰ, ਮਤਲਬ ਚਾਈਨਾ ਡੋਰ ਸੰਬੰਧੀ ਆਪਣੇ ਸਟਾਫ ਨੂੰ?
ਬਿਲਕੁਲ ਬਿਲਕੁਲ, ਅਸੀਂ ਇਨਫੋਰਮੇਸ਼ਨ ਕਲੈਕਟ ਕਰ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਜੀ।
ਜੋ ਵੀ ਦੁਕਾਨਦਾਰ ਇਹ ਵੇਚੂਗਾ, ਉਹਦੇ ਖਿਲਾਫ ਅਸੀਂ ਰਿਕਵਰੀ ਕਰਕੇ ਸਖਤ ਕਾਰਵਾਈ ਕਰਾਂਗੇ।
ਸਰ, ਤੁਸੀਂ ਇੱਕ ਉੱਚ ਅਧਿਕਾਰੀ ਹੋ, ਇਸ ਕਰਕੇ ਹੀ ਤੁਹਾਡੇ ਨਾਲ ਇੱਕ ਬੇਨਤੀ ਕਰਨ ਲੱਗੇ ਹਾਂ ਕਿ ਸਰ ਜਦੋਂ ਇਹ ਮੰਨ ਲਓ ਕਿ ਤੁਹਾਨੂੰ ਅਸੀਂ ਕੋਈ ਇਨਫੋਰਮੇਸ਼ਨ ਦਿੰਦੇ ਹਾਂ ਕਿ ਸਰ ਫਲਾਣੇ ਥਾਂ ਇੱਦਾਂ ਕੁਛ ਹੋ ਰਿਹਾ, ਤੇ ਕਈ ਵਾਰੀ ਸਰ ਸਵਾਲ ਬੜਾ ਕੌੜਾ ਜੇ, ਪਰ ਤੁਸੀਂ ਉੱਚ ਅਧਿਕਾਰੀ ਹੋ, ਤੁਹਾਡੇ ਧਿਆਨ 'ਚ ਗੱਲ ਹੋਣੀ ਚਾਹੀਦੀ। ਤੇ ਕਈ ਵਾਰੀ ਸਰ ਪ੍ਰਸ਼ਾਸਨ ਜਾਂਦਾ ਆ ਤੇ ਉਹ ਤੁਹਾਨੂੰ ਪਤਾ ਮੋੜ ਆਉਂਦਾ, ਪਰ ਜੇ ਅਸੀਂ ਤੁਹਾਨੂੰ ਡਾਇਰੈਕਟ ਦਈਏ ਤੇ ਕਾਰਵਾਈ ਦੀ ਆਸ ਰੱਖਾਂਗੇ?
ਬਿਲਕੁਲ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੀ ਸੁਪਰਵਿਜ਼ਨ 'ਚ ਸਾਰਾ ਜਿਹੜੇ ਚਾਰੋਂ ਥਾਣੇ ਹੈਗੇ ਆ ਮੇਰੇ ਚੱਲ ਰਹੇ ਆ।
ਜੀ।
ਸਾਡੇ SSP ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ ਨੇ, ਰੋਜ਼ ਮੀਟਿੰਗ ਦੇ ਵਿੱਚ ਸਾਨੂੰ ਹਦਾਇਤਾਂ ਹੁੰਦੀਆਂ ਕਿ ਚਾਈਨਾ ਡੋਰ ਜਿਹੜੇ ਆ ਵਰਤੋਂ ਕਰਨ ਵਾਲੇ ਜੋ ਵੀ ਲੋਕ ਨੇ ਜਾਂ ਵੇਚਣ ਵਾਲੇ ਨੇ ਜਾਂ ਸਟੋਰ ਕਰਨ ਵਾਲੇ ਨੇ, ਉਹਨਾਂ ਦੇ ਖਿਲਾਫ ਬਿਲਕੁਲ ਕੋਈ ਪ੍ਰੋਬਲਮ ਨਹੀਂ। ਮੈਂ ਵਾਅਦਾ ਕਰਦਾ ਕਿ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਵੇਗਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।